ਫਟਾਫਟ ਬਣ ਜਾਣ ਵਾਲੇ ਇਹ ਨਮਕੀਨ ਚੌਲ ਖਾਣ 'ਚ ਬਹੁਤ ਹੀ ਸਵਾਦ ਲੱਗਦੇ ਨੇ ਤੇ ਇਹ ਨਮਕੀਨ ਚੌਲਾਂ ਦੇ ਨਾਲ ਅੱਜ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਤੜਕੇ ਵਾਲਾ ਰਾਇਤਾ ਤੇ ਇਹ ਰਾਇਤਾ ਵੀ ਖਾਣ 'ਚ ਬਹੁਤ ਹੀ ਸਵਾਦ ਲੱਗਦਾ ਹੈ। ਤੇ ਆਪਾਂ ਇੱਥੇ ਲਵਾਂਗੇ ਇੱਕ ਗਲਾਸ ਬਾਸਮਤੀ ਚੌਲ, ਜੋ ਕਿ ਵਜ਼ਨ ਵਿੱਚ ਢਾਈ ਸੌ ਗ੍ਰਾਮ ਯਾਨੀ ਕਿ ਦੋ ਸੌ ਪੰਜਾਹ ਗ੍ਰਾਮ ਨੇ। ਤੇ ਹੁਣ ਆਪਾਂ ਚੌਲਾਂ ਨੂੰ ਨਾ ਚੰਗੀ ਤਰ੍ਹਾਂ ਧੋ ਲਵਾਂਗੇ। ਜਿਸ ਤਰ੍ਹਾਂ ਮੈਂ ਇੱਕ ਵਾਰੀ ਪਾਣੀ ਪਾ ਕੇ ਧੋ ਰਹੀ ਹਾਂ, ਹੈ ਨਾ, ਤੇ ਇਸੇ ਤਰ੍ਹਾਂ ਹੀ ਚਾਰ ਪੰਜ ਵਾਰੀ ਪਾਣੀ ਬਦਲ ਬਦਲ ਕੇ ਚੰਗੀ ਤਰ੍ਹਾਂ ਧੋ ਲਵਾਂਗੇ। ਚੌਲਾਂ ਨੂੰ ਅੱਛੀ ਤਰ੍ਹਾਂ ਧੋਣ ਤੋਂ ਬਾਅਦ ਫਿਰ ਥੋੜ੍ਹੇ ਜਿਹੇ ਪਾਣੀ ਵਿੱਚ ਨਾ ਪੰਦਰਾਂ ਮਿੰਟ ਵਾਸਤੇ ਭਿਉਂ ਕੇ ਰੱਖ ਦੇਵਾਂਗੇ ਤੇ ਉਨੀ ਦੇਰ ਆਪਾਂ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ। ਤੇ ਤੜਕਾ ਲਾਉਣ ਵਾਸਤੇ ਆਪਾਂ ਇੱਥੇ ਲਵਾਂਗੇ ਚਾਰ ਟਮਾਟਰ ਤੇ ਛੋਟੇ ਪੀਸਸ ਵਿੱਚ ਕੱਟਿਆ ਹੋਇਆ ਡੇਢ ਇੰਚ ਅਦਰਕ ਤੇ ਦੋ ਹਰੀਆਂ ਮਿਰਚਾਂ। ਬਸ ਇਹ ਤਿੰਨ ਚੀਜ਼ਾਂ ਦਾ ਹੀ ਆਪਾਂ ਤੜਕਾ ਲਗਾਉਣਾ ਹੈ ਤੇ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਇਕੱਠਾ ਹੀ ਪਹਿਲਾਂ ਗ੍ਰਾਈਂਡ ਕਰ ਲੈਣਾ ਹੈ। ਤੇ ਇਹ ਲਓ ਜੀ, ਪੇਸਟ ਹੋ ਗਿਆ ਤਿਆਰ। ਤੇ ਪੇਸਟ ਤੋਂ ਇਲਾਵਾ ਹੋਰ ਚੌਲਾਂ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਪੈਣੀਆਂ ਨੇ ਮੈਂ ਤੁਹਾਨੂੰ ਨਾਲ ਨਾਲ ਦੱਸਦੀ ਹਾਂ, ਜਿਵੇਂ ਕਿ ਮਿਰਚ ਮਸਾਲੇ ਹੋ ਗਏ, ਹੋਰ ਸਾਬਤ ਮਸਾਲੇ। ਤੇ ਹੁਣ ਚੌਲਾਂ ਨੂੰ ਤੜਕਾ ਲਗਾਉਣ ਵਾਸਤੇ ਮੈਂ ਇੱਥੇ ਲੈ ਰਹੀ ਹਾਂ ਕੂਕਰ, ਕਿਉਂਕਿ ਅੱਜ ਆਪਾਂ ਚੌਲ ਬਣਾਵਾਂਗੇ ਕੂਕਰ ਦੇ ਵਿੱਚ। ਵੈਸੇ ਵੀ ਇਹ ਚੌਲ ਜਲਦੀ ਬਣ ਜਾਂਦੇ ਨੇ, ਪਰ ਜੇ ਕੂਕਰ 'ਚ ਬਣਾਵਾਂਗੇ ਤੇ ਹੋਰ ਵੀ ਛੇਤੀ ਬਣ ਜਾਣਗੇ, ਨਾਲੇ ਸਵਾਦ ਵੀ ਬਣਦੇ ਨੇ। ਤੇ ਤੜਕਾ ਲਾਉਣ ਵਾਸਤੇ ਇੱਥੇ ਮੈਂ ਦੋ ਤੋਂ ਤਿੰਨ ਵੱਡੇ ਚਮਚ ਤੇਲ ਕੂਕਰ 'ਚ ਪਾ ਕੇ ਗਰਮ ਕਰਨ ਵਾਸਤੇ ਰੱਖ ਦਿੱਤਾ ਹੈ। ਤੇ ਜਦੋਂ ਤੇਲ ਇੱਕ ਵਾਰੀ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਸਿਮ, ਕਿਉਂਕਿ ਆਪਾਂ ਇਹ 'ਚ ਪਾਣੇ ਨੇ ਸਾਬਤ ਮਸਾਲੇ, ਉਹ ਸੜਨਗੇ ਨਹੀਂ। ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਤੇਜ਼ ਪੱਤਾ, ਇੱਕ ਹੈ ਚੱਕਰ ਫੁੱਲ, ਇੱਕ ਛੋਟਾ ਟੁਕੜਾ ਦਾਲਚੀਨੀ ਦਾ, ਦੋ ਤੋਂ ਤਿੰਨ ਲੌਂਗ ਤੇ ਦੋ ਪਾਵਾਂਗੇ ਆਪਾਂ ਹਰੀਆਂ ਇਲਾਇਚੀਆਂ ਤੇ ਥੋੜ੍ਹੀਆਂ ਜਿਹੀਆਂ ਸਾਬਤ ਕਾਲੀਆਂ ਮਿਰਚਾਂ। ਤੇ ਸਾਰੇ ਮਸਾਲਿਆਂ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਵਾਲਾ ਚਮਚ ਜੀਰਾ। ਤੇ ਜਿਵੇਂ ਹੀ ਇਹ ਸਾਰੇ ਸਾਬਤ ਮਸਾਲੇ ਤੜਕ ਜਾਣਗੇ ਨਾ, ਆਪਾਂ ਇਹਦੇ ਵਿੱਚ ਇਹ ਪੇਸਟ ਪਾਵਾਂਗੇ। ਇਹ ਉਹੀ ਪੇਸਟ ਹੈ ਜਿਹੜਾ ਹਰੀ ਮਿਰਚ, ਟਮਾਟਰ ਔਰ ਅਦਰਕ ਨੂੰ ਗ੍ਰਾਈਂਡ ਕਰਕੇ ਬਣਾਇਆ ਹੈ। ਤੇ ਇਹਨੂੰ ਹੁਣ ਆਪਾਂ ਭੁੰਨਾਂਗੇ ਚੰਗੀ ਤਰ੍ਹਾਂ ਤਾਂ ਕਿ ਜਿਹੜੇ ਟਮਾਟਰ ਨੇ ਚੰਗੀ ਤਰ੍ਹਾਂ ਪੱਕ ਜਾਣ। ਤੇ ਥੋੜ੍ਹੀ ਦੇਰ ਪਕਾਉਣ ਤੋਂ ਬਾਅਦ ਹੁਣ ਤੁਸੀਂ ਦੇਖੋ ਜੀ, ਜਿਹੜਾ ਟਮਾਟਰਾਂ ਦਾ ਪੇਸਟ ਸੀ ਨਾ, ਉਹ ਕਾਫੀ ਪੱਕ ਗਿਆ ਹੈ ਨਾ, ਪਾਣੀ ਸੁੱਕ ਗਿਆ ਟਮਾਟਰਾਂ ਦਾ ਤੇ ਟਮਾਟਰ ਥਿੱਕ ਹੋ ਗਏ ਨੇ। ਤੇ ਹੁਣ ਆਪਾਂ ਬਾਕੀ ਦਾ ਇਹਨਾਂ ਨੂੰ ਮਸਾਲਿਆਂ ਦੇ ਨਾਲ ਪਕਾਵਾਂਗੇ, ਯਾਨੀ ਕਿ ਮਸਾਲਿਆਂ ਨੂੰ ਹੋਰ ਇਹ ਟਮਾਟਰਾਂ ਵਾਲੇ ਪੇਸਟ ਨੂੰ। ਠੀਕ ਹੈ, ਗੈਸ ਦੀ ਫਲੇਮ ਨੂੰ ਕਰ ਦਾਂਗੇ ਸਿਮ। ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਛੋਟਾ ਚਮਚ ਉੱਪਰ ਤੱਕ ਭਰ ਕੇ ਲੂਣ ਦਾ। ਠੀਕ ਹੈ, ਲੂਣ ਤੁਸੀਂ ਆਪਣੇ ਸਵਾਦ ਦੇ ਮੁਤਾਬਿਕ ਪਾ ਸਕਦੇ ਹੋ। ਨਾਲ ਹੀ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਗਰਮ ਮਸਾਲਾ, ਅੱਧਾ ਛੋਟਾ ਚਮਚ ਧਨੀਆ ਪਾਊਡਰ ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਕਸ਼ਮੀਰੀ ਲਾਲ ਮਿਰਚਾਂ ਦਾ। ਤਿੱਖੀਆਂ ਵਾਲੀਆਂ ਲਾਲ ਮਿਰਚਾਂ ਮੈਂ ਇਹਦੇ ਵਿੱਚ ਨਹੀਂ ਪਾ ਰਹੀ ਹਾਂ। ਤੇ ਜੇ ਤੁਸੀਂ ਪਾਣੀ ਚਾਹੁੰਦੇ ਹੋ, ਕਰਾਰੇ ਚੌਲ ਖਾਣੇ ਚਾਹੁੰਦੇ ਹੋ, ਤੇ ਤਿੱਖੀਆਂ ਵਾਲੀਆਂ ਲਾਲ ਮਿਰਚਾਂ ਪਾ ਸਕਦੇ ਹੋ। ਮੈਂ ਇਹਦੇ ਵਿੱਚ ਰੰਗਤ ਦੇਣ ਵਾਸਤੇ ਚੌਲਾਂ ਨੂੰ ਪਾਈਆਂ ਨੇ ਕਸ਼ਮੀਰੀ ਲਾਲ ਮਿਰਚਾਂ। ਬਹੁਤ ਹੀ ਵਧੀਆ ਕਲਰ ਆਏਗਾ। ਔਰ ਹਲਦੀ ਇਹਦੇ ਵਿੱਚ ਨਹੀਂ ਪਾਣੀ, ਨਹੀਂ ਤੇ ਚੌਲਾਂ ਦਾ ਕਲਰ ਜਿਹੜਾ ਹੈ ਉਹ ਪੀਲਾ ਬਣੇਗਾ, ਪੀਲਾ ਆਪਾਂ ਨਹੀਂ ਬਣਾਉਣਾ। ਤੇ ਮਸਾਲਿਆਂ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਕੱਪ ਦਾ ਚੌਥਾ ਹਿੱਸਾ ਮਟਰ। ਇਹ ਫਰੋਜ਼ਨ ਮਟਰ ਲਏ ਨੇ ਮੈਂ ਇੱਥੇ, ਤੇ ਤੁਸੀਂ ਫਰੈਸ਼ ਮਟਰ ਵੀ ਲੈ ਸਕਦੇ ਹੋ। ਤੇ ਸਾਰੇ ਮਸਾਲਿਆਂ ਨੂੰ, ਮਟਰਾਂ ਨੂੰ, ਹੋਰ ਜਿਹੜਾ ਟਮਾਟਰਾਂ ਦਾ ਪੇਸਟ ਹੈ, ਇਹਨੂੰ ਆਪਾਂ ਥੋੜ੍ਹੀ ਦੇਰ ਹੋਰ ਪਕਾਵਾਂਗੇ।
ਤਾਂ ਕਿ ਮਸਾਲੇ ਜਿਹੜੇ ਨੇ ਚੰਗੀ ਤਰ੍ਹਾਂ ਭੁੱਜ ਜਾਣ। ਤੇ ਹੁਣ ਇੱਥੇ ਦੇਖੋ ਜੀ, ਜਿਹੜਾ ਤੜਕਾ ਹੈ ਨਾ, ਯਾਨੀ ਕਿ ਜਿਹੜਾ ਆਪਾਂ ਮਸਾਲਾ ਭੁੰਨਿਆ, ਉਹਨੇ ਤੇਲ ਛੱਡ ਦਿੱਤਾ ਹੈ। ਇਹਦਾ ਮਤਲਬ ਸਾਡਾ ਤੜਕਾ ਜਿਹੜਾ ਹੈ ਬਹੁਤ ਹੀ ਵਧੀਆ ਭੁੱਜਿਆ ਹੈ, ਤੜਕਾ ਇੱਕਦਮ ਤਿਆਰ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਭਿਉਂ ਕੇ ਰੱਖੇ ਹੋਏ ਚੌਲ। ਤੇ ਚੌਲਾਂ ਦਾ ਪਾਣੀ ਮੈਂ ਕੱਢ ਦਿੱਤਾ ਸੀ। ਤੇ ਹੁਣ ਇਹ ਚੌਲਾਂ ਨੂੰ ਹੈ ਨਾ ਜਿਹੜਾ ਪਾਣੀ ਕੱਢ ਦਿੱਤਾ ਸੀ, ਮਤਲਬ ਜਿਹਦੇ ਵਿੱਚ ਚੌਲ ਭਿਓਏ ਸੀ, ਤੇ ਇਹਨਾਂ ਨੂੰ ਥੋੜਾ ਜਿਹਾ ਨਾ ਆਪਾਂ ਤੜਕੇ ਦੇ ਨਾਲ ਭੁੰਨ ਲਵਾਂਗੇ। ਤੇ ਬਸ ਚੌਲਾਂ ਨੂੰ ਥੋੜਾ ਜਿਹਾ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਡੇਢ ਗਲਾਸ ਪਾਣੀ। ਇੱਕ ਗਲਾਸ ਚੌਲ ਸਨ ਨਾ, ਯਾਨੀ ਕਿ ਇੱਕ ਗਲਾਸ ਚੌਲ ਲਏ ਨੇ ਤੇ ਡੇਢ ਗਲਾਸ ਪਾਣੀ ਲਵਾਂਗੇ, ਕਿਉਂਕਿ ਆਪਾਂ ਇਹਨਾਂ ਨੂੰ ਅੱਜ ਕੁੱਕਰ 'ਚ ਬਣਾ ਰਹੇ ਹਾਂ ਚੌਲਾਂ ਨੂੰ। ਤੇ ਇਹ ਵੀ ਧਿਆਨ ਰੱਖਣਾ ਹੈ ਕਿ ਜਿਹੜੇ ਗਲਾਸ ਨਾਲ ਤੁਸੀਂ ਚੌਲ ਲਏ ਨੇ, ਉਹੀ ਗਲਾਸ ਦਾ ਇਸਤੇਮਾਲ ਕਰਨਾ ਹੈ ਪਾਣੀ ਪਾਉਣ ਵਾਸਤੇ। ਤੇ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਬਹੁਤ ਹੀ ਵਧੀਆ ਇਹ pulao ਬਣਨਗੇ, ਯਾਨੀ ਕਿ ਨਮਕੀਨ ਚੌਲ ਬਣਨਗੇ। ਬਸ ਤੁਸੀਂ ਇੱਕ ਵਾਰੀ ਜ਼ਰੂਰ ਇਹਨਾਂ ਨੂੰ ਟਰਾਈ ਕਰਿਓ। ਇਹਨਾਂ ਦਾ ਕਲਰ ਵੀ ਬੜਾ ਵਧੀਆ ਆਉਂਦਾ ਹੈ ਔਰ ਸਵਾਦ ਵੀ ਬਹੁਤ ਵਧੀਆ ਆਉਂਦਾ ਹੈ। ਤੇ ਹੁਣ ਗੈਸ ਦੀ ਫਲੇਮ ਨੂੰ ਫੁੱਲ ਕਰਕੇ ਨਾ ਤੇ ਕੁੱਕਰ ਦਾ ਢੱਕਣ ਲਗਾ ਕੇ ਗੈਸ ਦੀ ਫੁੱਲ ਫਲੇਮ ਤੇ ਆਪਾਂ ਇੱਕ ਸੀਟੀ ਆਉਣ ਦਾ ਇੰਤਜ਼ਾਰ ਕਰਾਂਗੇ। ਤੇ ਲਓ ਜੀ, ਕੁੱਕਰ ਨੇ ਵਜਾਤੀ ਇੱਕ ਸੀਟੀ ਤੇ ਸੀਟੀ ਆਉਣ ਦਾ ਇੰਤਜ਼ਾਰ ਹੋ ਗਿਆ ਹੁਣ ਸਾਡਾ ਖਤਮ। ਤੇ ਹੁਣ ਗੈਸ ਦੀ ਫਲੇਮ ਨੂੰ ਕਰ ਦਵਾਂਗੇ ਬੰਦ, ਪਰ ਕੁੱਕਰ ਨੂੰ ਹਜੇ ਨਹੀਂ ਖੋਲਾਂਗੇ, ਇਸ ਤਰ੍ਹਾਂ ਹੀ ਪਿਆ ਰਹਿਣ ਦੇਵਾਂਗੇ। ਜਦੋਂ ਇਹਦੇ ਵਿੱਚੋਂ ਆਪਣੇ ਆਪ ਸਟੀਮ ਖਤਮ ਹੋ ਜਾਏਗੀ, ਉਦੋਂ ਕੁੱਕਰ ਖੋਲਾਂਗੇ। ਤੇ ਉਦੋਂ ਤੱਕ ਆਪਾਂ ਰਾਇਤਾ ਬਣਾ ਕੇ ਤਿਆਰ ਕਰ ਲੈਂਦੇ ਹਾਂ। ਤੇ ਰਾਇਤੇ ਵਾਸਤੇ ਮੈਂ ਇੱਥੇ ਲਿਆ ਇੱਕ ਛਿੱਲਿਆ ਹੋਇਆ ਖੀਰਾ, ਇੱਕ ਹਰੀ ਮਿਰਚ, ਇੱਕ ਕਲੀ ਲਸਣ ਦੀ, ਥੋੜਾ ਜਿਹਾ ਅਦਰਕ ਛਿੱਲਿਆ ਹੋਇਆ ਤੇ ਥੋੜਾ ਜਿਹਾ ਧਨੀਆ। ਤੇ ਇੱਥੇ ਖੀਰੇ ਨੂੰ ਤੇ ਆਪਾਂ ਕਰ ਲਾਂਗੇ ਕੱਦੂਕਸ, ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਨਾ, ਲਸਣ, ਅਦਰਕ, ਹਰੀ ਮਿਰਚ ਤੇ ਧਨੀਆ, ਇਹਨਾਂ ਨੂੰ ਆਪਾਂ ਗ੍ਰਾਈਂਡ ਕਰਕੇ ਇੱਕ ਪੇਸਟ ਬਣਾ ਲਾਂਗੇ ਚਟਨੀ ਵਰਗਾ। ਲਸਣ, ਅਦਰਕ ਤੇ ਹਰੀ ਮਿਰਚ ਔਰ ਧਨੀਏ ਨੂੰ ਇੱਕ ਗ੍ਰਾਈਂਡਰ ਜਾਰ 'ਚ ਪਾ ਕੇ ਨਾ ਤੇ ਥੋੜਾ ਜਿਹਾ ਪਾਵਾਂਗੇ ਨਾਲ ਪਾਣੀ, ਬਹੁਤ ਥੋੜਾ ਜਿਹਾ, ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਤੇ ਖੀਰੇ ਨੂੰ ਵੀ ਕਰ ਲਾਂਗੇ ਕੱਦੂਕਸ। ਤੇ ਹੁਣ ਇਹ ਕੱਦੂਕਸ ਕੀਤੇ ਹੋਏ ਖੀਰੇ ਦੇ ਵਿੱਚ ਆਪਾਂ ਪਾਵਾਂਗੇ ਗ੍ਰਾਈਂਡ ਕੀਤਾ ਹੋਇਆ ਧਨੀਆ, ਹਰੀ ਮਿਰਚ ਤੇ ਲਸਣ ਵਾਲਾ ਪੇਸਟ। ਇਹ ਮੈਨੂੰ ਨਾ ਥੋੜਾ ਜ਼ਿਆਦਾ ਲੱਗ ਰਿਹਾ, ਇਸ ਕਰਕੇ ਮੈਂ ਥੋੜਾ ਪਾ ਰਹੀ ਹਾਂ, ਤੇ ਤੁਸੀਂ ਵੀ ਆਪਣੇ ਹਿਸਾਬ ਨਾਲ ਜਿੰਨੀ ਜ਼ਰੂਰਤ ਹੈ ਓਨਾ ਪਾ ਲਵੋ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਰਿੜਕਿਆ ਹੋਇਆ ਦੋ ਕੱਪ ਤਾਜ਼ਾ ਦਹੀਂ। ਤਾਜ਼ੇ ਨਾਲ ਮੇਰਾ ਮਤਲਬ ਹੈ ਕਿ ਦਹੀਂ ਜਿਹੜਾ ਹੈ ਨਾ ਉਹ ਖੱਟਾ ਨਹੀਂ ਹੋਣਾ ਚਾਹੀਦਾ, ਨਹੀਂ ਤੇ ਰਾਇਤੇ ਦਾ ਸਵਾਦ ਖਰਾਬ ਹੋ ਜਾਏਗਾ। ਤੇ ਹੁਣ ਆਪਣੇ ਸਵਾਦ ਦੇ ਮੁਤਾਬਿਕ ਇਹਦੇ ਵਿੱਚ ਪਾ ਲਵੋ ਲੂਣ, ਕਾਲਾ ਲੂਣ, ਪੀਸੀਆਂ ਹੋਈਆਂ ਕਾਲੀਆਂ ਮਿਰਚਾਂ ਤੇ ਭੁੰਨਿਆ ਤੇ ਪੀਸਿਆ ਹੋਇਆ ਜੀਰਾ। ਥੋੜੀ ਜਿਹੀ ਪਾਵਾਂਗੇ ਕੁੱਟੀ ਹੋਈ ਲਾਲ ਮਿਰਚ, ਭਾਵੇਂ ਲਾਲ ਮਿਰਚ ਪਾਊਡਰ ਪਾ ਲਵੋ, ਭਾਵੇਂ ਰੈੱਡ ਚਿੱਲੀ ਫਲੇਕਸ ਪਾ ਲਵੋ। ਤੇ ਹੁਣ ਆਪਾਂ ਕੀ ਕਰਾਂਗੇ, ਥੋੜੇ ਜਿਹੇ ਗਰਮ ਤੇਲ ਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਰਾਈ, ਅੱਧਾ ਛੋਟਾ ਚਮਚ ਜੀਰਾ ਤੇ ਗੈਸ ਦੀ ਫਲੇਮ ਨੂੰ ਕਰ ਦਾਂਗੇ ਬੰਦ। ਤੇ ਥੋੜੀ ਜਿਹੀ ਹਿੰਗ ਪਾਵਾਂਗੇ ਦੋ ਤਿੰਨ ਪਿੰਚ ਬਸ। ਤੇ ਤੜਕੇ ਨੂੰ ਨਾ ਹੁਣ ਆਪਾਂ ਦਹੀਂ ਦੇ ਵਿੱਚ ਪਾਵਾਂਗੇ, ਕਿਉਂਕਿ ਆਪਾਂ ਬਣਾ ਰਹੇ ਹਾਂ ਤੜਕੇ ਛੜਕੇ ਵਾਲਾ ਰਾਇਤਾ। ਤੇ ਪਾਣੀ ਆਪਾਂ ਇਹਦੇ ਵਿੱਚ ਨਹੀਂ ਪਾਣਾ, ਕਿਉਂਕਿ ਖੀਰੇ ਦੇ ਵਿੱਚ ਕੁਦਰਤੀ ਪਾਣੀ ਕਾਫੀ ਹੁੰਦਾ ਹੈ। ਤੇ ਜਦੋਂ ਆਪਾਂ ਮਿਕਸ ਕਰਾਂਗੇ ਤੇ ਆਪੇ ਹੀ ਦਹੀਂ ਦੇ ਵਿੱਚ ਖੀਰੇ ਨੇ ਪਾਣੀ ਛੱਡ ਦੇਣਾ ਤੇ ਉਹ ਆਪੇ ਹੀ ਪਾਣੀ ਆ ਜਾਏਗਾ ਇਹਦੇ ਵਿੱਚ, ਹੈ ਨਾ, ਕਿਉਂਕਿ ਆਪਾਂ ਖੀਰੇ ਦਾ ਪਾਣੀ ਨਹੀਂ ਕੱਢਿਆ। ਤੇ ਜਿਹੜੇ ਵੀ ਇਹਦੇ ਵਿੱਚ ਮੈਂ ਮਿਰਚ ਮਸਾਲੇ ਪਾਏ ਨੇ, ਕਾਲੀ ਮਿਰਚ, ਜੀਰਾ ਵਗੈਰਾ, ਉਹ ਤੁਸੀਂ ਆਪਣੇ ਸਵਾਦ ਦੇ ਮੁਤਾਬਿਕ ਪਾ ਸਕਦੇ ਹੋ। ਤੇ ਤੁਸੀਂ ਤੜਕੇ ਦੇ ਵਿੱਚ ਨਾ ਕੜੀ ਪੱਤਾ ਵੀ ਪਾ ਸਕਦੇ ਹੋ, ਮੇਰੇ ਕੋਲ ਅੱਜ ਹੈ ਨਹੀਂ ਸੀ, ਮੈਂ ਨਹੀਂ ਪਾਇਆ। ਤੇ ਇਹ ਲਓ ਜੀ, ਤੜਕੇ ਛੜਕੇ ਵਾਲਾ ਖੀਰੇ ਦਾ ਬਹੁਤ ਹੀ ਵਧੀਆ ਰਾਇਤਾ ਹੋ ਗਿਆ ਤਿਆਰ।
ਤੇ ਐਨੀ ਦੇਰ 'ਚ ਨਾ ਕੁੱਕਰ 'ਚੋਂ ਸਟੀਮ ਵੀ ਖਤਮ ਹੋ ਚੁੱਕੀ ਹੈ। ਤੇ ਹੁਣ ਕੁੱਕਰ ਦਾ ਢੱਕਣ ਖੋਲ ਕੇ ਤੇ ਆਪਾਂ ਚੌਲ ਚੈੱਕ ਕਰਦੇ ਹਾਂ। ਚੌਲ ਜਿਹੜੇ ਨੇ ਤਿਆਰ ਨੇ ਤੇ ਬਸ ਹੁਣ ਹਲਕੇ ਜਿਹੇ ਹੱਥ ਨਾਲ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਹਲਕੇ ਹੱਥ ਨਾਲ ਕਰਾਂਗੇ ਤਾਂ ਕਿ ਇਹ ਟੁੱਟਣ ਨਾ। ਦਬਾਅ ਵਿੱਚ ਰੱਖੇ ਸੀ ਨਾ, ਤੇ ਦਬਾਅ 'ਚ ਰੱਖਣ ਨਾਲ ਵਧੀਆ ਸੈੱਟ ਹੋ ਜਾਂਦੇ ਨੇ ਚੌਲ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਲਓ ਜੀ, ਇਹ ਜਿਹੜੇ ਫਟਾਫਟ ਬਣ ਜਾਣ ਵਾਲੇ ਸਾਡੇ ਨਮਕੀਨ ਚੌਲ ਹੋ ਗਏ ਨੇ ਤਿਆਰ। ਜਦੋਂ ਵੀ ਕਦੀ ਤੁਹਾਡਾ ਦਾਲ ਸਬਜ਼ੀ ਰੋਟੀ ਖਾਣ ਨੂੰ ਮਨ ਨਾ ਕਰੇ ਨਾ, ਤੇ ਵਨ ਪੋਟ ਰੈਸਿਪੀ ਹੈ ਨਾ ਜਿਹੜੀ, ਇਹਨੂੰ ਜ਼ਰੂਰ ਟਰਾਈ ਕਰਿਓ, ਤੁਹਾਨੂੰ ਬਹੁਤ ਪਸੰਦ ਆਏਗੀ। ਤੇ ਜਿਹੜਾ ਅੱਜ ਆਪਾਂ ਰਾਇਤਾ ਬਣਾਇਆ ਹੈ ਨਾ, ਇਹਦੇ ਨਾਲ ਤੇ ਚੌਲਾਂ ਦਾ ਸਵਾਦ ਹੋਰ ਵੀ ਜ਼ਿਆਦਾ ਵੱਧ ਜਾਏਗਾ। ਛੇਤੀ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਿਪੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।